ਪਰਿਵਾਰ ਨਾ ਸਾਡਾ ਪਰਿਵਾਰ ਜਿੱਦਾਂ ਦੇ ਸਾਡਾ ਪਿੰਡ ਇੱਕ ਬੰਨੇ ਜਿੱਦਾਂ ਦਾ ਆਪ ਮੁਹਾਰਾ ਹੋ ਕੇ ਤੁਰਿਆ ਵਾ। ਇਹਦੇ ਵਿੱਚ ਅਕਾਲੀ ਕਾਂਗਰਸੀ ਕੋਈ ਨਹੀਂ ਵਿੱਚ ਰਹਿ ਗਿਆ, ਸਿਰਫ ਇੱਕੋ ਹੀ ਸਾਡੇ ਕੋਲ ਹੈਗਾ ਵਾ ਕਿ ਭਾਈ amritpal ਨੂੰ ਵੋਟਾਂ ਪਾਉਣੀਆਂ। ਸਾਨੂੰ ਲੋੜ ਆ ਸੋਹਣੇ ਭਵਿੱਖ ਦੀ, ਸਾਨੂੰ ਗਲੀਆਂ ਨਾਲੀਆਂ ਦੀ ਲੋੜ ਨਹੀਂ, ਸਾਨੂੰ ਤੇ ਇਹੋ ਹੀ ਆ ਕਿ ਸਾਡੇ ਬੱਚੇ ਸੋਹਣੇ ਪੜ੍ਹਨ, ਨਸ਼ੇ ਤੋਂ ਰਹਿਤ ਰਹਿਣ ਤੇ ਗੁਰੂ ਦੇ ਸਿੱਖ ਬਣ, ਜਿੱਦਾਂ ਭਾਈ amritpal singh ਨੇ ਖਾਲਸਾ ਵੀਰ ਚਲਾਈ, ਸਾਡਾ ਯੋਧਾ ਛੁੱਟ ਕੇ ਆਵੇ।
ਪਰ ਅਸੀਂ ਐਤਕੀ ਕਿਸੇ ਪਾਰਟੀ ਦਾ ਬੂਥ ਨਹੀਂ ਲੱਗਣ ਦੇਣਾ, ਸਿਰਫ ਬੂਥ ਲੱਗੂਗਾ ਭਾਈ amritpal ਦਾ ਬੂਥ ਲੱਗੂਗਾ।
ਲੋਕ ਸਭਾ ਖਡੂਰ ਸਾਹਿਬ ਤੇ ਪ੍ਰਚਾਰ ਦੀਆਂ ਕੁਝ ਤਸਵੀਰਾਂ ਜਿਹੜੀਆਂ ਅਲੱਗ ਦਿਖਾਈ ਦੇ ਰਹੀਆਂ ਨੇ। ਇਸ ਹਲਕੇ ਤੋਂ ਸਾਰੀ ਰਵਾਇਤੀ ਪਾਰਟੀਆਂ ਦੇ ਜਿਹੜੇ ਨੇ ਉਮੀਦਵਾਰ ਖੜੇ ਨੇ, ਲੇਕਿਨ ਇਸ ਵਾਰ ਜਿਹੜਾ ਬਤੌਰ ਆਜ਼ਾਦ ਉਮੀਦਵਾਰ amritpal singh ਵੀ ਖੜੇ ਨੇ। ਉਹਨਾਂ ਦੀ ਨਾਮਜ਼ਦਗੀ ਭਰੀ ਗਈ ਹੈ, ਉਹਨਾਂ ਦੇ ਪਿਤਾ ਵੱਲੋਂ ਵੀ ਨੋਮੀਨੇਸ਼ਨ ਫਾਈਲ ਕੀਤੀ ਗਈ ਹੈ। ਉਹਨਾਂ ਦੇ ਹੱਕ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚ ਅਲੱਗ-ਅਲੱਗ ਤਰੀਕਿਆਂ ਨਾਲ ਪ੍ਰਚਾਰ ਕੀਤਾ ਜਾ ਰਿਹਾ। ਇਸ ਵੇਲੇ ਮੈਂ ਲੋਕ ਸਭਾ ਖਡੂਰ ਸਾਹਿਬ ਦੇ ਪਿੰਡ ਖਾਰਾ ਵਿੱਚ ਖੜਾ। ਤੁਸੀਂ ਦੇਖੋਗੇ ਕਿ ਤਸਵੀਰਾਂ ਇੱਥੇ ਡੋਰ ਟੂ ਡੋਰ ਕੈਂਪੇਨ ਜਿਹੜੀ ਆ ਕੀਤੀ ਜਾ ਰਹੀ ਹੈ amritpal singh ਦੇ ਪ੍ਰਚਾਰ ਵਾਸਤੇ। ਸਿਰਫ ਉਹਨਾਂ ਦਾ ਪਰਿਵਾਰ ਹੀ ਨਹੀਂ, ਜਿੱਥੇ ਉਹਨਾਂ ਦਾ ਪਰਿਵਾਰ ਇੱਕ ਪਾਸੇ ਜੁਟਿਆ, ਉਹਨਾਂ ਦੀ ਮਾਤਾ ਪ੍ਰਚਾਰ ਕਰ ਰਹੇ ਨੇ, ਉਹਨਾਂ ਦੇ ਪਿਤਾ ਪ੍ਰਚਾਰ ਕਰ ਰਹੇ ਨੇ, ਦੀਪ ਸਿੱਧੂ ਦੇ ਭਰਾ ਜਿਹੜੇ ਨੇ ਪ੍ਰਚਾਰ ਕਰ ਰਹੇ ਨੇ। ਇਸ ਤਰ੍ਹਾਂ ਕਈ ਹੋਰ ਪੰਥਕ ਚਿਹਰੇ ਜਿਹੜੇ ਨੇ ਉਹਨਾਂ ਦੇ ਪ੍ਰਚਾਰ 'ਚ ਲੱਗੇ ਨੇ। ਲੇਕਿਨ ਇਸ ਵੇਲੇ ਖਾਰੇ ਦੀਆਂ ਤਸਵੀਰਾਂ ਨੇ, ਪਿੰਡ ਖਾਰਾ ਹੈ ਜਿੱਥੇ ਤੁਸੀਂ ਦੇਖੋਗੇ ਕਿ ਭਾਈ amritpal singh ਦੇ ਪ੍ਰਚਾਰ ਵਾਸਤੇ ਡੋਰ ਟੂ ਡੋਰ ਕੈਂਪੇਨ ਵਾਸਤੇ ਜਿਹੜੇ ਨੇ ਪਿੰਡ ਦੇ ਲੋਕ ਇਕੱਠੇ ਹੋਏ ਨੇ। ਇਹਨਾਂ ਵਿੱਚ ਕਈ ਸਿਆਸੀ ਪਾਰਟੀਆਂ ਦੇ ਜਿਹੜੇ ਬਾਕੀ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਵੀ ਕੀ ਚਿਹਰੇ ਨੇ। ਸਤਿ ਸ਼੍ਰੀ ਅਕਾਲ ਜੀ, ਅੱਜ ਤੁਸੀਂ ਡੋਰ ਟੂ ਡੋਰ ਕੈਂਪੇਨ ਸ਼ੁਰੂ ਕਰ ਰਹੇ ਹੋ।
ਹਾਂਜੀ, ਇਹ ਡੋਰ ਟੂ ਡੋਰ ਸਾਨੂੰ ਤਕਰੀਬਨ 4 ਦਿਨ ਪਹਿਲਾਂ ਸ਼ੁਰੂ ਕੀਤੀ ਕੈਂਪੇਨ ਤੇ ਅਸੀਂ ਘਰ ਘਰ ਜਾ ਕੇ ਭਾਈ amritpal singh ਦੇ ਹੱਕ 'ਚ ਵੋਟਾਂ ਮੰਗ ਰਹੇ ਹਾਂ ਜੀ। ਉਹਨਾਂ ਦਾ ਚੋਣ ਪ੍ਰਚਾਰ ਕਰ ਰਹੇ ਹਾਂ। ਹੁਣ ਇੱਕ ਅੱਧੇ ਦਿਨ 'ਚ ਅਸੀਂ ਦੁਬਾਰਾ ਫੇਰ ਇੱਕ ਦੋ ਦਿਨ ਤੱਕ ਕਰਾਂਗੇ ਜੀ, ਕਿਉਂਕਿ ਉਹ ਚੋਣ ਨਿਸ਼ਾਨ ਆਉਣ ਵਾਲਾ ਵਾ, ਅੱਜ ਜਾਂ ਕੱਲ੍ਹ ਨੂੰ ਚੋਣ ਨਿਸ਼ਾਨ ਮਿਲ ਜੂਗਾ ਜੀ।
ਇਹ ਪਿੰਡ ਹੈ ਜਿਹੜਾ ਦੱਸਿਆ ਜਾ ਰਿਹਾ ਸੀ ਕਿ ਇੱਥੇ ਪਿੰਡ 'ਚ ਨਸ਼ੇ ਨਾਲ ਬਹੁਤ ਜ਼ਿਆਦਾ ਮੌਤਾਂ ਹੋਈਆਂ ਸੀ। ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਵੀ ਤੁਸੀਂ ਅੱਜ ਜਿਹੜਾ amritpal singh ਦੇ ਪ੍ਰਚਾਰ ਵਾਸਤੇ?
ਲਗਭਗ ਨਸ਼ੇ ਨਾਲ ਹੀ ਇੱਥੇ 30 ਤੋਂ 40 ਮੌਤਾਂ ਹੋਈਆਂ ਜੀ। ਮੇਨ ਮੁੱਦਾ ਸਾਡੇ ਪਿੰਡ ਦਾ ਨਸ਼ੇ ਦਾ ਹੀ ਆ, ਕੋਈ ਗਲੀਆਂ ਨਾਲੀਆਂ ਦਾ ਮੁੱਦਾ ਨਹੀਂ ਸਾਡਾ। ਸਾਨੂੰ ਇਹ ਸਰਕਾਰ ਤੋਂ ਬਹੁਤ ਉਮੀਦ ਸੀ ਕਿ ਇਹ ਸਾਨੂੰ ਨਸ਼ਿਆਂ ਤੇ ਤੇ ਬੇਅਦਬੀ ਤੇ ਠੱਲ ਪਾਊਗੀ। ਨਾ ਬੇਅਦਬੀ ਤੇ ਠੱਲ ਪਈ ਆ ਤੇ ਨਾ ਹੀ ਨਸ਼ਿਆਂ ਤੇ ਪਈ ਆ। ਨਸ਼ਾ ਸਾਡੇ ਪਿੰਡ ਬਹੁਤ ਜ਼ਿਆਦਾ ਜੀ। ਜਿਹੜੇ ਛੋਟੇ ਛੋਟੇ ਬੱਚੇ ਆ ਜੀ, ਉਹ ਵੀ ਟੀਕੇ ਲਾਈ ਜਾਂਦੇ ਆ ਜੀ। ਜਦੋਂ ਕਿ ਬੱਚਾ ਮਾਂ ਬਾਹਰ ਭੇਜਦੀ ਆ ਜਾਂ ਪਿਤਾ ਬਾਹਰ ਭੇਜਦਾ, ਉਹਦੇ ਮਗਰ ਖਿਆਲ ਰੱਖਦਾ ਵਾ, ਰਹਿੰਦਾ ਵਾ, ਬਾਰ-ਬਾਰ ਉਹਨੂੰ ਫੋਨ ਕਰਕੇ ਪੁੱਛਦਾ ਵਾ ਕਿ ਤੂੰ ਕਿੱਥੇ ਆ, ਤੂੰ ਕੀ ਕਰ ਰਿਹਾ, ਤੂੰ ਕਿਹੜੇ ਬੰਦੇ ਨਾਲ ਵਾ। ਸਾਨੂੰ ਸਿਰਫ ਇਹੀ ਡਰ ਰਹਿੰਦਾ ਵਾ ਕਿ ਇਹ ਗਲਤ ਬੰਦੇ ਨਾਲ, ਨਸ਼ੇ ਵਾਲੇ ਬੰਦੇ ਦੇ ਲਾਗੇ ਨਾ ਖੜਾ ਹੋਵੇ, ਉਹ ਨਸ਼ਾ ਕਰਨ ਵਾਲੇ ਦੇ ਨਾਲ ਨਾ ਹੋਵੇ। ਉਹ ਇਹੀ ਮੇਨ ਮੁੱਦਾ ਜੀ ਸਾਡਾ।
ਪਿੰਡ ਦੇ ਹੋਰ ਲੋਕ ਨੇ, ਤੁਸੀਂ ਦੇਖੋਗੇ ਕਿ ਸਿਰਫ ਨੌਜਵਾਨ ਪੀੜ੍ਹੀ ਵੀ ਇਸ ਜਿਹੜੇ ਡੋਰ ਟੂ ਡੋਰ ਕੈਂਪੇਨ ਦੇ ਵਿੱਚ ਅੱਗੇ ਆਈ ਹੈ। ਪਰ ਅੱਜ ਤੁਸੀਂ ਡੋਰ ਟੂ ਡੋਰ ਕੈਂਪੇਨ ਕੀਤੀ ਹੈ, ਲਗਾਤਾਰ ਕੈਂਪੇਨ ਚੱਲ ਰਹੀ ਹੈ, ਤੇ ਕੀ ਮੁੱਦੇ ਲੈ ਕੇ ਚੱਲ ਰਹੇ ਹੋ ਜਾਂ ਉਹਨਾਂ ਦੇ ਪਰਿਵਾਰ ਨਾਲ ਵੀ ਤੁਹਾਡੀ ਕੋਈ ਗੱਲ ਹੋਈ?
ਪਰਿਵਾਰ ਨਾ ਸਾਡਾ ਪਰਿਵਾਰ ਜਿੱਦਾਂ ਦੇ ਸਾਡਾ ਪਿੰਡ ਇੱਕ ਬੰਨੇ ਜਿੱਦਾਂ ਦਾ ਆਪ ਮੁਹਾਰਾ ਹੋ ਕੇ ਤੁਰਿਆ ਵਾ। ਇਹਦੇ ਵਿੱਚ ਅਕਾਲੀ ਕਾਂਗਰਸੀ ਕੋਈ ਨਹੀਂ ਵਿੱਚ ਰਹਿ ਗਿਆ, ਸਿਰਫ ਇੱਕੋ ਹੀ ਸਾਡੇ ਕੋਲ ਹੈਗਾ ਵਾ ਕਿ ਭਾਈ amritpal ਨੂੰ ਵੋਟਾਂ ਪਾਉਣੀਆਂ ਤੇ ਆਪਦੀ ਅਸੀਂ ਪੱਗ ਬਚਾਉਣੀ ਹੈ ਜਿਹੜੀ ਸਾਡੇ ਤੋਂ ਅੱਗੇ ਇੱਕ ਵਾਰੀ ਸਾਡੇ ਮੱਥੇ ਤੇ ਦਾਗ ਲੱਗ ਗਿਆ ਸੀ ਭਾਈ ਖਾਲੜਾ ਨੂੰ ਹਰਾ ਕੇ, ਉਹ ਅਸੀਂ ਐਤਕੀ ਧੋਣਾ ਚਾਹੁੰਦੇ ਆ ਤੇ ਭਾਈ amritpal singh ਨੂੰ ਜਿਤਾਉਣਾ ਚਾਹੁੰਦੇ ਹਾਂ।
ਬਿਲਕੁਲ, ਜਿਹੜੀ ਅੱਜ ਡੋਰ ਟੂ ਡੋਰ ਕੈਂਪੇਨ 'ਚ ਕਿੰਨੇ ਘਰ ਲਗਾਤਾਰ ਜਿਹੜੇ ਕਵਰੇਜ ਕੀਤੀ ਜਾ ਰਹੀ ਹੈ, ਕਵਰ ਕੀਤੇ ਜਾ ਰਹੇ ਨੇ, ਤੇ ਆਪਣੇ ਪਿੰਡ ਦੀ ਕਿੰਨੀ ਆਬਾਦੀ ਹੈ, ਕਿੰਨੀ ਕੁ ਵੋਟ ਹੈਗੀ ਹੈ?
3000 ਦੇ ਕਰੀਬ ਵੋਟ, ਤਕਰੀਬਨ ਸਾਰਾ ਪਿੰਡ ਹੀ ਭਾਈ ਸਾਥ ਦੇ ਦਿੰਦਾ ਸਾਡਾ। ਜਿਹਦੇ ਘਰੇ ਜਾਂਦੇ ਸਾਨੂੰ ਭਰਵਾਂ ਹੰਗਾਰਾ ਮਿਲਦਾ ਭਾਈ amritpal ਦੇ ਹੱਕ 'ਚ।
ਅੱਛਾ ਜੀ, ਤੇ ਜਿਹੜੀ ਹੋਰ ਤਸਵੀਰਾਂ ਤੁਹਾਨੂੰ ਕੁਝ ਹੋਰ ਦਿਖਾਵਾਂਗੇ, ਕੁਝ ਅਲੱਗ ਤਸਵੀਰਾਂ ਇਸ ਪਿੰਡ ਦੀਆਂ। ਜਿਹੜੇ ਲੋਕ ਕੈਂਪੇਨ ਕਰਦੇ ਪਏ ਨੇ, ਡੋਰ ਟੂ ਡੋਰ ਪ੍ਰਚਾਰ ਕਰਦੇ ਨੇ, ਉਹਨਾਂ ਵਾਸਤੇ ਇੱਥੇ ਇੱਕ ਪਾਸੇ ਜਿਹੜਾ ਲੰਗਰ ਜਿਹੜਾ ਉਹ ਵੀ ਤਿਆਰ ਕੀਤਾ ਜਾ ਰਿਹਾ। ਪਿੰਡ ਦਾ ਇੱਕ ਜੁਆਇੰਟ ਐਫਰਟ ਹੈ, ਜਿਹੜੇ ਪਿੰਡ ਦੇ ਵਾਸਤੇ ਜਿਹੜੇ ਨੇ ਲੰਗਰ ਤਿਆਰ ਕੀਤਾ ਜਾ ਰਿਹਾ। ਉਹਨਾਂ ਨਾਲ ਬੀਬੀਆਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਅੱਜ ਤੁਸੀਂ ਲੰਗਰ ਤਿਆਰ ਕਰਦੇ ਪਏ ਹੋ, ਇੱਥੇ ਡੋਰ ਟੂ ਡੋਰ ਕੈਂਪੇਨ ਚੱਲਦੀ ਹੈ, ਕਿੱਦਾਂ ਦੇਖਦੇ ਹੋ? ਅੱਜ ਤੁਸੀਂ ਲੰਗਰ ਤਿਆਰ ਕਰਦੇ ਪਏ ਹੋ, amritpal singh ਦੇ ਪ੍ਰਚਾਰ ਵਾਸਤੇ ਇੱਥੇ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਕੀ ਲੱਗਦਾ ਤੁਹਾਨੂੰ ਕਿ ਬਦਲਾਅ ਹੋਊਗਾ?
ਹੋਣਾ ਵੀ ਚਾਹੀਦਾ ਹੈ। ਹੱਕ 'ਚ ਮੰਨਦਾ ਤੇ।
ਤੇ ਆਪਣੇ ਇੱਥੇ ਪਿੰਡ 'ਚ ਨਸ਼ਾ ਹੈਗਾ ਤੇ ਹੱਲ ਕੋਈ ਨਿਕਲਿਆ ਨਹੀਂ ਮੌਜੂਦਾ ਸਰਕਾਰਾਂ ਨੇ?
ਨਹੀਂ ਜੀ, ਬਹੁਤ ਸਰਕਾਰਾਂ ਆਈਆਂ ਪਰ ਅਸਰ ਵੇਖਦੇ ਆ amritpal ਦੇ ਆਉਣ ਨਾਲ ਕੋਈ ਫਰਕ ਪੈਂਦਾ ਹੈ? ਸਟਾਰਟਿੰਗ 'ਚ ਸਾਰੇ ਕਹਿ ਦਿੰਦੇ ਹੋਊਗਾ, ਮਤਲਬ ਚੇਂਜ, ਕੋਈ ਚੇਂਜ ਨਹੀਂ ਹੁੰਦਾ। ਸਟਾਰਟਿੰਗ 'ਚ ਸਾਰੇ ਕਹਿੰਦੇ, ਬਾਅਦ ਕੁਛ ਨਹੀਂ ਹੁੰਦਾ ਐਵੇਂ।
ਕਿੰਨੇ ਦਿਨਾਂ ਦੀ ਕੈਂਪੇਨ ਚੱਲਦੀ ਹੈ ਡੋਰ ਟੂ ਡੋਰ ਪ੍ਰਚਾਰ ਕਰਨ ਦੀ? ਤੁਸੀਂ ਵੀ ਪਿੰਡਾਂ ਵਿੱਚ ਤੁਸੀਂ ਲੱਗਦਾ ਕਿ ਵੋਟਾਂ ਵਾਸਤੇ?
ਹਾਂਜੀ, 8 ਦਿਨ ਹੋ ਗਏ ਆ ਮਤਲਬ ਪ੍ਰਚਾਰ ਕਰਨ ਦੇ, ਸਾਨੂੰ ਪੂਰੀ ਹੋਪ ਆ ਕਿ ਭਾਈ amritpal singh ਜੀ ਜਿੱਤਣਗੇ।
ਬਿਲਕੁਲ, ਇਸ ਤਰ੍ਹਾਂ ਦੀ ਤਸਵੀਰਾਂ ਜਿਹੜੀਆਂ ਇਹ ਖਾਰੇ ਪਿੰਡ ਦੀਆਂ ਨੇ, ਲੇਕਿਨ ਇਸ ਤਰ੍ਹਾਂ ਦੇ ਕਈ ਹੋਰ ਪਿੰਡ ਨੇ ਜਿੱਥੇ ਇਸ ਤਰ੍ਹਾਂ ਦੀ ਡੋਰ ਟੂ ਡੋਰ ਕੈਂਪੇਨ ਕਰਨ ਵਾਸਤੇ ਜਿਹੜੇ ਨੇ ਤਸਵੀਰਾਂ ਨਜ਼ਰ ਆ ਰਹੀਆਂ। ਤੁਸੀਂ ਦੇਖੋਗੇ ਦੂਸਰੇ ਪਾਸੇ ਸਾਰੇ ਲੋਕ ਖੜੇ ਨੇ ਜਿਹੜੇ amritpal singh ਵਾਸਤੇ ਪ੍ਰਚਾਰ ਕਰ ਰਹੇ ਨੇ। ਕੀ ਕਹਿਣਾ ਚਾਹੋਗੇ?
ਅਸੀਂ ਭਾਜੀ ਇੱਕ ਨਸ਼ੇ ਦਾ ਮੁੱਦਾ ਸਾਡੇ ਕਿ ਨਸ਼ਾ ਖਤਮ ਹੋਣਾ ਚਾਹੀਦਾ ਵਾ, ਤੇ ਇੱਕ ਮੁੱਦਾ ਸਾਨੂੰ ਆ ਨਾ ਆਟਾ ਦਾਲ ਨਹੀਂ, ਸਾਨੂੰ 5-5 ਕਿਲੋ ਇਹਨਾਂ ਸਰਕਾਰਾਂ ਤੋਂ ਕਣਕ ਨਹੀਂ ਚਾਹੀਦੀ, ਸਾਨੂੰ ਨੌਕਰੀਆਂ ਚਾਹੀਦੀਆਂ ਸਾਡੇ ਬੱਚਿਆਂ ਨੂੰ। ਇੱਕ ਨਸ਼ਾ ਖਤਮ ਹੋਣਾ ਚਾਹੀਦਾ ਤੇ ਇੱਕ ਸਾਡੇ ਜਿਹੜੇ ਕੀ ਨਾਂ ਦਾ ਵਾ ਬੱਚੇ ਬਾਹਰ ਜਾਂਦੇ ਆ, ਉਹ ਇੱਥੇ ਕੋਈ ਨੌਕਰੀ ਹੋਵੇ, ਸਾਡੇ ਬੱਚੇ ਇੱਥੇ ਨੌਕਰੀਆਂ ਕਰਨ। ਇਹ ਸਰਕਾਰਾਂ ਨੇ ਸਾਨੂੰ ਡੋਬ ਕੇ ਰੱਖਤਾ। ਅਸੀਂ ਕੀ ਨਾਲ ਦਾ ਵੋਟਾਂ ਪਾਉਂਦੇ ਆ, ਇਹ ਸਾਨੂੰ ਗਾੜੀਆਂ ਛਿੱਤਰ ਵਿਖਾਉਂਦੇ ਆ। ਜਿੱਦਣ ਵੋਟਾਂ ਲੈਣੀਆਂ ਹੁੰਦੀਆਂ ਉਦਣ ਸਾਡੇ ਗਾੜੀ ਹੱਥ ਜੋੜਦੇ ਫਿਰਦੇ ਆ ਤੇ ਮੁੜ ਕੇ 5 ਸਾਲ ਸਾਨੂੰ ਮੂੰਹ ਹੀ ਨਹੀਂ ਵਿਖਾਉਂਦੇ। ਸਾਨੂੰ ਆਟੇ ਦਾਲ ਦੀ ਕੋਈ ਲੋੜ ਨਹੀਂ ਗੀ, ਸਾਨੂੰ ਲੋੜ ਆ ਸੋਹਣੇ ਭਵਿੱਖ ਦੀ। ਸਾਨੂੰ ਗਲੀਆਂ ਨਾਲੀਆਂ ਦੀ ਲੋੜ ਨਹੀਂ ਗੀ, ਸਾਨੂੰ ਤੇ ਇਹੋ ਹੀ ਆ ਕਿ ਸਾਡੇ ਬੱਚੇ ਸੋਹਣੇ ਪੜ੍ਹਨ, ਨਸ਼ੇ ਤੋਂ ਰਹਿਤ ਰਹਿਣ ਤੇ ਗੁਰੂ ਦੇ ਸਿੱਖ ਬਣ, ਜਿੱਦਾਂ ਭਾਈ amritpal singh ਨੇ ਖਾਲਸਾ ਵੀਰ ਚਲਾਈ, ਸਾਡਾ ਯੋਧਾ ਛੁੱਟ ਕੇ ਆਵੇ, ਵੋਟਾਂ ਪਾ ਕੇ ਅਸੀਂ ਉਹਨੂੰ ਛਡਾਈਏ ਤੇ ਆਣ ਕੇ ਖਾਲਸਾ ਵੀਰ ਚਲਾਵੇ ਤੇ ਅੰਮ੍ਰਿਤ ਛਕਾਵੇ, ਗੁਰੂ ਵਾਲੇ ਬਣਾਵੇ, ਤੇ ਸਾਨੂੰ ਇਹੋ ਹੀ ਗੱਲਾਂ ਦੀ ਲੋੜ ਹੈ।
ਪਿੰਡ ਦੇ ਹੋਰ ਲੋਕ ਵੀ ਮੌਜੂਦ ਨੇ, ਖਾਸ ਕਰਕੇ ਆਪਾਂ ਯੂਥ ਦੀ, ਐਜ਼ ਅ ਯੂਥ ਤੁਸੀਂ ਕੀ ਸੋਚਦੇ ਹੋ? ਜਿਹੜੀ ਰਵਾਇਤੀ ਪਾਰਟੀਆਂ, ਉਹਨਾਂ ਦੇ ਵੀ ਨੁਮਾਇੰਦੇ ਇੱਕ ਪਾਸੇ ਖੜੇ ਨੇ, ਕੁਝ ਚਰਚਾ ਚੱਲ ਰਹੀ ਸੀ ਪਿੰਡ ਦੇ ਵੋਟ ਲਾਉਣ ਦੀ।
ਦੇਖੋ ਜੀ, ਪਿਛਲੀ ਵਾਰ ਅਸੀਂ ਆਮ ਪਾਰਟੀ ਨੂੰ ਬਹੁਤ ਹੀ ਜ਼ੋਰ ਸ਼ੋਰ ਨਾਲ ਅਸੀਂ ਜਿਤਾਇਆ ਉਹਨੂੰ, ਬਹੁਤ ਹੀ ਮਤਲਬ ਸੰਘਰਸ਼ ਕੀਤਾ, ਪਰ ਅਸੀਂ ਐਤਕੀ ਕਿਸੇ ਪਾਰਟੀ ਦਾ ਬੂਥ ਨਹੀਂ ਲੱਗਣ ਦੇਣਾ, ਸਿਰਫ ਬੂਥ ਲੱਗੂਗਾ ਭਾਈ amritpal ਦਾ ਬੂਥ ਲੱਗੂਗਾ। ਇਹਨਾਂ ਪਾਰਟੀਆਂ ਨੇ ਸਾਨੂੰ ਬਹੁਤ ਕੁਛ ਇਹਨਾਂ ਨੇ ਪਹਿਲਾਂ ਵਾਅਦੇ ਕੀਤੇ, ਪਰ ਉਹਨਾਂ ਚੋਂ ਇੱਕ ਪੂਰਾ ਨਹੀਂ ਕੀਤਾ। ਜੇ ਨਸ਼ਿਆਂ ਦੀ ਗੱਲ ਕਰੀਏ, ਜਿਹੜਾ ਕੋਈ ਵਿਚਾਰਾ ਮੇਰੇ ਵਰਗਾ ਖਾਣ ਵਾਲਾ, ਉਹਨਾਂ ਨੂੰ ਫੜ ਫੜ ਕੇ ਇਹਨਾਂ ਨੇ ਅੰਦਰ ਦੇਤਾ। ਜਿਹੜੇ ਬੜੇ ਬੜੇ ਮਗਰਮੱਛ ਵੇਚਣ ਵਾਲੇ ਸੀ, ਜਿਹੜੇ ਐਡੀ ਐਡੀ ਬਲੈਕ ਕਰਦੇ ਸੀ, ਉਹਨਾਂ ਨੂੰ ਇਹਨਾਂ ਨੇ ਮਤਲਬ ਉਹਨਾਂ ਤੋਂ ਪੈਸੇ ਲੈਂਦੇ ਆਏ, ਉਹਨਾਂ ਤੋਂ ਮਹੀਨਾ ਭਰਦੇ ਆ ਇਹਨਾਂ ਨੂੰ, ਤੇ ਉਹਨਾਂ ਨੂੰ ਇਹਨਾਂ ਨੇ ਕੋਈ ਗੱਲਬਾਤ ਨਹੀਂ ਗੀ। ਇਹ ਤਾਂ ਸਾਰੇ ਹੀ ਜਾਣਦੇ ਆ ਆਪਾਂ। ਤੇ ਜਿਹੜਾ ਕੋਈ ਗਰੀਬ ਖਾਣ ਵਾਲਾ, ਕੋਈ ਮਾਂ ਦਾ ਪੁੱਤ 100 ਰੁਪਈਆ ਘਰੋਂ ਖੱਟਦਾ ਸੀ, ਉਹਨੂੰ ਚੁੱਕ ਕੇ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਸੁੱਟਿਆ। ਬਸ ਇਹੀ ਇਹਨਾਂ ਦੀਆਂ ਜਿਹੜੀਆਂ ਵਧੀਕੀਆਂ ਸੀ, ਇਹ ਬਹੁਤ ਮਾੜੀਆਂ ਸੀ। ਬਾਕੀ ਚਲੋ ਐਤਕੀ ਚੋਣ ਤੋਂ ਬਾਅਦ ਪਤਾ ਲੱਗ ਹੀ ਜਾਣਾ ਇਹਨਾਂ ਦਾ ਕੀ ਬਣਦਾ। ਬਾਕੀ ਬੂਥ ਅਸੀਂ ਕਿਸੇ ਦਾ ਨਹੀਂ ਲੱਗਣ ਦੇਣਾ, ਬੂਥ ਲੱਗੂ ਭਾਈ amritpal।
ਬਿਲਕੁਲ, ਅੱਜ ਤੁਸੀਂ ਡੋਰ ਟੂ ਡੋਰ ਕੈਂਪੇਨ ਹੈ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਾਂ, ਇਹ ਬੜੀ ਖੁਸ਼ੀ ਵਾਲੀ ਗੱਲ ਹੈਗੀ। ਅੱਗੇ ਨਾ ਜਦੋਂ ਚੋਣਾਂ ਆਉਂਦੀਆਂ ਸੀ ਨਾ, ਕਿਸੇ ਪਾਰਟੀ ਦਾ ਚੋਣ ਪ੍ਰਚਾਰ ਕਰਦੇ ਸੀ, ਸਾਰੇ ਕਰਦੇ ਸੀ, ਉਹ ਸਿਰਫ ਇੱਕ ਦਿਨ ਕਰਦੇ, ਇੱਕ ਵਾਰੀ ਕਰਦੇ ਸੀ। ਮੰਨ ਲਓ ਜਿਹੜੇ ਘਰ ਦੇ ਵਿੱਚ ਉਹ ਇੱਕ ਵਾਰੀ ਚਲੇ ਗਏ, ਮੁੜ ਕੇ ਨਹੀਂ ਜਾਂਦੇ ਹੁੰਦੇ। ਹੁਣ ਵੇਖੋ, ਇਹ ਇੱਕ ਨਵੀਂ ਗੱਲ ਤੁਰੀ ਆ ਸਾਡੇ ਨਗਰ ਤੋਂ। ਅੱਜ ਸਾਨੂੰ ਚੌਥਾ ਕਿ ਪੰਜਵਾਂ ਦਿਨ ਹੋ ਗਿਆ ਵਾ। ਅਸੀਂ 2 ਦਿਨਾਂ ਦੇ ਵਿੱਚ ਸਾਰਾ ਪਿੰਡ ਜਿਹੜਾ ਉਹ ਕੰਪਲੀਟ ਕਰ ਲੈਂਦੇ ਆ। ਉਸ ਤੋਂ ਬਾਅਦ ਮੁੜ ਕੇ ਅਸੀਂ ਫੇਰ ਤੁਰ ਪੈਂਦੇ ਆ ਚੋਣ ਪ੍ਰਚਾਰ ਕਰਨ ਵਾਸਤੇ। ਅਸੀਂ ਵਾਰ-ਵਾਰ ਮਤਲਬ ਪਿੰਡ ਦੇ ਵਿੱਚ ਜਾ ਕੇ, ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਅਸੀਂ ਜਾਗਰੂਕ ਕਰਨ ਡਏ ਆ ਕਿ ਕਿਤੇ ਭੁੱਲ ਨਾ ਜਾਇਓ, ਭੁੱਲ ਨਾ ਜਾਇਓ, ਭਾਈ amritpal singh ਨੂੰ ਭੁੱਲ ਨਾ ਜਾਇਓ। ਅਸੀਂ ਇਹ ਨਹੀਂ ਵੀ ਅਸੀਂ ਇੱਕ ਵਾਰੀ ਮਤਲਬ ਵੀ ਚੋਣ ਪ੍ਰਚਾਰ ਕਰਕੇ ਡੋਰ ਟੂ ਡੋਰ ਅਸੀਂ ਹਟ ਜਾਣਾ।
ਕਾਰਨ ਕੀ ਹੈ ਭਾਈ amritpal singh ਦਾ ਪ੍ਰਚਾਰ ਕਰਨ ਦਾ ਕਾਰਨ ਕੀ ਹੈ?
ਕਾਰਨ ਵੇਖੋ ਵੀ ਸਾਨੂੰ ਕਾਰਨ ਇਹੀ ਆ ਵੀ ਇੱਕ ਬੇਅਦਬੀ ਦਾ ਮੁੱਦਾ, ਇੱਕ ਨਸ਼ਿਆਂ ਦਾ ਮੁੱਦਾ, ਤੇ ਜੋ ਸਰਕਾਰਾਂ ਕੋਈ ਹੱਲ ਨਹੀਂ ਕਰ ਸਕੀਆਂ, ਤੇ ਉਹਨਾਂ ਤੋਂ ਸਾਨੂੰ ਇੱਕ ਉਮੀਦ ਜਾਗੀ ਸੀ, ਸਾਡੇ ਪੰਜਾਬ ਨੂੰ ਉਮੀਦ ਜਾਗੀ ਸੀ। ਉਹਨਾਂ ਨੇ ਨਸ਼ਿਆਂ ਦੇ ਖਿਲਾਫ ਝੰਡਾ ਚੁੱਕਿਆ ਸੀਗਾ। ਉਸੇ ਉਮੀਦ ਦੇ ਨਾਲ ਅਸੀਂ ਮਤਲਬ ਸਾਰੇ ਪੰਜਾਬ ਨੇ ਉਹਨਾਂ ਦਾ ਸਾਥ ਦਿੱਤਾ ਸੀ, ਉਹਨਾਂ ਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਸੁੱਟਤਾ। ਉਸੇ ਉਮੀਦ ਨੂੰ ਲੈ ਕੇ ਹੁਣ ਅਸੀਂ ਤੁਰੇ ਹਾਂ ਕਿ ਜੇ ਉਹ ਬਾਹਰ ਆ ਗਏ, ਉੱਥੇ ਜਾ ਕੇ ਲੋਕ ਸਭਾ ਦੇ ਵਿੱਚ ਸਾਡੇ ਪੰਜਾਬ ਦੀ ਗੱਲ ਕਰਨਗੇ, ਸਾਡੇ ਪੰਜਾਬ ਦੇ ਉੱਥੇ ਜਾ ਕੇ ਮੁੱਦੇ ਚੁੱਕਣਗੇ। ਇਹ ਉਮੀਦ ਆ ਸਾਨੂੰ। ਇਹ ਕਾਰਨ ਦਾ ਕਰਕੇ ਅਸੀਂ ਇਹ ਉਮੀਦ ਲੈ ਕੇ ਉਹਨਾਂ ਦਾ ਡੋਰ ਟੂ ਡੋਰ ਰੋਜ਼ ਰੋਜ਼ ਪ੍ਰਚਾਰ ਕਰ ਰਹੇ ਹਾਂ।
ਪਿੰਡ ਦੇ ਸਾਰੇ ਲੋਕ ਤੁਹਾਨੂੰ ਲੱਗਦਾ ਕਿ ਨਾਲ ਨੇ?
ਹਾਂਜੀ, ਸਾਰਾ ਨਗਰ ਸਾਡੇ ਨਾਲ ਆ ਜੀ। ਜੋ ਅਕਾਲੀ ਸਰਪੰਚ ਸਾਹਿਬ ਜਿੰਨੇ ਮੈਂਬਰ ਆ, ਕਾਂਗਰਸੀ ਜਿਹੜੇ ਮੈਂਬਰ ਆ, ਉਹ ਵੀ ਸਾਡੇ ਨਾਲ ਆ ਪਿੰਡ ਖਾਰੇ ਦੇ।
ਇੱਥੇ ਕੋਈ ਮੌਜੂਦ ਨੇ ਉਹਨਾਂ ਦੇ, ਤੁਹਾਨੂੰ ਲੱਗਦਾ ਕੋਈ ਕਾਂਗਰਸੀ ਜਾਂ ਅਕਾਲੀ ਚਿਹਰੇ ਨਜ਼ਰ ਆਉਣ ਡੇ ਨੇ ਕੁਛ?
ਹਾਂਜੀ, ਆ ਰਹੇ ਜੀ।
ਹਾਂਜੀ।
ਤੁਸੀਂ ਕਿਹੜੀ ਪਾਰਟੀ ਤੋਂ?
ਅਸੀਂ ਦੂਜਾ ਹੈਗੇ ਆ ਝਾੜੂ ਪਾਰਟੀ ਦੇ।
ਤੇ ਹੁਣ ਤੁਸੀਂ amritpal ਦੇ
amritpal ਦੇ ਨਾਲ। ਇਹ ਮੌਕਾ ਜੀ ਇਹ ਗੱਲ ਦਾ ਜੀ, ਮੰਨ ਲਓ ਵੀ ਇਹਨਾਂ ਨੇ, ਅਸੀਂ ਇਹਨਾਂ ਨੂੰ ਵੋਟਾਂ ਇਸ ਕਰਕੇ ਪਾਈਆਂ ਸੀ ਵੀ ਸਾਡਾ ਕੋਈ ਮਸਲੇ ਹੱਲ ਕਰਨਗੇ। ਇਹ ਇਹਨਾਂ ਨੇ ਇਹ ਕੰਮ ਕੀਤੇ ਆ ਵੀ ਸਾਡੇ ਜਿਹੜੇ ਸਿੰਘ ਵਾ amritpal ਜੀ, ਤੇ ਉਹਨਾਂ ਨੂੰ ਇਹਨਾਂ ਨੇ ਜੇਲ੍ਹ 'ਚ ਸੁੱਟਤਾ। ਇਹ ਥੋੜਾ ਮੁੱਦਾ ਹੈਗਾ ਸੀ ਜੀ। ਉਹ ਇਹ ਤਾਂ ਸਿੱਖੀ ਲਈ ਪ੍ਰਚਾਰ ਲਈ ਤੁਰੇ ਸੀ ਤੇ ਉਹਨਾਂ ਨੂੰ ਇਹਨਾਂ ਨੇ ਅੱਤਵਾਦੀ ਕਰਾਰ ਦਿੱਤਾ ਜੀ। ਇਹ ਵੇਖੋ ਜੀ, ਅੱਤਵਾਦੀ ਕਰਾਰ ਆ ਜਿਹੜੇ ਸਿੱਖ ਮੰਨ ਲਓ ਲੰਗਰ ਲਾਉਂਦੇ ਆ, ਠੀਕ ਆ ਜੀ, ਉਹਨਾਂ ਨੂੰ ਇਹ ਅੱਤਵਾਦੀ ਕਹਿ ਰਹੇ ਆ।
ਬਿਲਕੁਲ।
ਹਾਂਜੀ।
ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ? ਕਿੰਨੇ ਸਾਲਾਂ ਤੋਂ ਇਸ ਪਿੰਡ ਤੋਂ ਰਹਿ ਰਹੇ ਹੋ? ਕੀ ਇਸ ਦੇ ਮੁੱਦੇ?
ਇਹ ਮੈਂਬਰ ਪੰਚਾਇਤ ਹੈ ਜੀ ਕਾਂਗਰਸ ਵੱਲੋਂ।
ਨਹੀਂ, ਮੁੱਦੇ ਤੇ ਸਾਡਾ ਹੁਣ ਮੇਨ ਨਸ਼ੇ ਦਾ ਮੁੱਦਾ ਵਾ ਤੇ ਬੇਅਦਬੀ ਦਾ ਮੁੱਦਾ ਵਾ। ਅਸੀਂ ਸਾਰੀਆਂ ਪਾਰਟੀਆਂ ਨੂੰ ਵੋਟਾਂ ਪਾਈਆਂ, ਅਸੀਂ ਕਾਂਗਰਸ ਦੇ ਮੈਂਬਰ ਵੀ ਰਹੇ ਹਾਂ।
ਤੁਸੀਂ ਹੁਣ ਮੌਜੂਦਾ ਮੈਂਬਰ ਜੀ ਕਾਂਗਰਸ ਕਾਹਦੇ?
ਮੌਜੂਦਾ ਮੈਂਬਰ ਆ ਜੀ ਤਾਂ ਕਾਂਗਰਸ ਦੇ। ਤੇ ਉਹ ਤੋਂ ਬਾਅਦ ਹੈ ਜੀ ਜਦੋਂ ਆ ਵੋਟਾਂ ਆਈਆਂ ਐਮਐਲਏ ਦੀਆਂ, ਉਦੋਂ ਅਸੀਂ ਇਹਨੂੰ ਵੋਟਾਂ ਪਾਈਆਂ ਆਮ ਪਾਰਟੀ ਨੂੰ ਵੀ, ਪਰ ਉਦੋਂ ਤੜਕੇ 3 ਵਜੇ ਘਰ ਆ ਗਏ ਸੀ ਤੇ ਉਦੋਂ ਬਾਅਦ ਇਹ ਕਿਸੇ ਦੀ ਆਵਾਜ਼ ਨਹੀਂ ਪੁੱਛਦੇ, ਨਾ ਜਾਨੂੰ ਇਹ ਜਵਾਬ ਦਿੰਦੇ ਆ, ਨਾ ਗੱਲ ਪੁੱਛਦੇ ਚੁੱਕਦੇ ਕਿਸੇ ਦੀ ਇਹ। ਤੇ ਗਾੜੀਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਤੇ ਤਾਂ ਕੱਖ ਨਹੀਂ ਹੱਲ ਹੋਇਆ, ਨਾ ਨਸ਼ਿਆਂ ਦਾ ਹੱਲ ਹੋਇਆ ਵਾ। ਤੇ ਇਸ ਕਰਕੇ ਅਸੀਂ amritpal ਨੂੰ ਵੋਟਾਂ ਪਾਉਂਦੇ ਆ। ਸਾਰਾ ਪਿੰਡ ਇੱਕ ਬੰਨੇ ਆ ਤੇ ਵੱਧ ਤੋਂ ਵੱਧ amritpal ਨੂੰ ਜਿਤਾਵਾਂਗੇ। ਸਾਨੂੰ ਉਮੀਦ ਹੈ ਕਿ ਯਾਰ 80-90% ਵੋਟਾਂ ਸਾਡੀਆਂ amritpal ਦੇ ਹੱਕ 'ਤੇ ਜਾਣਗੀਆਂ।
ਬਿਲਕੁਲ, ਇਹ ਪਿੰਡ ਹੈ ਖਾਰਾ, ਲੋਕ ਸਭਾ ਸਾਹਿਬ ਦਾ ਪਿੰਡ ਹੈ, ਜਿੱਥੇ ਤਸਵੀਰਾਂ ਕੁਝ ਅਲੱਗ ਨਿਕਲ ਕੇ ਆ ਰਹੀਆਂ। ਲਗਾਤਾਰ 8 ਦਿਨ 4 ਦਿਨ ਤੋਂ ਜਿਹੜੀ ਹੈ ਡੋਰ ਟੂ ਡੋਰ ਕੈਂਪੇਨ ਕੀਤੀ ਜਾ ਰਹੀ ਹੈ। ਪਿੰਡ ਵਾਲਿਆਂ ਦਾ ਇਹ ਵੀ ਅਪੀਲ ਹੈ ਕਿ ਉਹ ਕਿਸੇ ਹੋਰ ਦਾ ਜਿਹੜਾ ਬੂਥ ਨਹੀਂ ਲੱਗਣ ਦੇਣਗੇ, ਜਿਹੜੀਆਂ ਵੋਟਾਂ ਜਿਹੜੀਆਂ ਨੇ ਉਹ ਮੁੱਦੇ ਦੇ ਉੱਪਰ ਪਾਈਆਂ ਜਾਣਗੀਆਂ। ਮਨੀਸ਼ ਸ਼ਰਮਾ, Punjab Tak, ਤਰਨਤਾਰਨ।